ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ, ਮੁੱਦੇ ਕਿਹੜੇ ਉਹਦੇ 'ਚ? ਰਾਜਾ ਵੜਿੰਗ ਕਹਿੰਦਾ ਵਾ ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ। ਹਿੰਦੁਸਤਾਨ ਕਿਤੇ ਗਿਆ? ਹਿੰਦੁਸਤਾਨ ਤੇ ਇੱਥੇ ਹੀ ਆ। ਤੇ ਮੇਰਾ ਰਾਜਾ ਵੜਿੰਗ ਨੂੰ ਤੁਹਾਡੇ ਮਾਧਿਅਮ ਰਾਹੀਂ ਕੁਐਸਚਨ ਹੈ, ਕਾਂਗਰਸ ਪਾਰਟੀ ਦਾ ਕੋਈ ਵੱਡਾ ਸਪੋਕਸਪਰਸਨ ਲੈ ਆਓ, ਆਪਾਂ ਖਾਲਿਸਤਾਨ ਤੇ ਗੱਲ ਕਰਨੀ। ਇੱਕੋ ਵਾਰੀ ਕਰਾਂਗੇ, ਮੁੜ ਕੇ ਨਿਬੇੜ ਦਿਆਂਗੇ। ਮੁੜ ਕੇ ਉਹ ਵੀ ਕਦੀ ਨਹੀਂ ਕਰਨਗੇ ਤੇ ਮੈਂ ਵੀ ਕਦੀ ਜਵਾਬ ਨਹੀਂ ਦਊਂਗਾ।
ਕਾਂਗਰਸ ਦੇ ਉੱਪਰ ਵੀ ਦੂਸ਼ਣਬਾਜ਼ੀ ਹੋ ਰਹੀ ਹੈ ਕਿ ਚੁਰਾਸੀ ਦੇ ਵੇਲੇ ਇਹਨਾਂ ਨੇ ਜਿਹੜਾ ਅਟੈਕ ਕਰਵਾਇਆ। ਪੰਥਕ ਧਿਰ ਦੀ ਗੱਲ ਕੀਤੀ ਜਾਵੇ, ਪੰਥਕ ਧਿਰ ਨੂੰ ਹਿੰਦੂ ਜਥੇਬੰਦੀਆਂ ਜਿਹੜੀਆਂ ਨੇ ਟਾਰਗੇਟ ਕਰ ਰਹੀਆਂ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਖਾਲਿਸਤਾਨੀ। ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਨੂੰ ਇਸ ਗੱਲ ਤੇ ਘੇਰਿਆ ਜਾ ਰਿਹਾ ਕਿ ਇਹਨਾਂ ਬੇਅਦਬੀਆਂ ਕਰਵਾਈਆਂ, ਸੁਖਬੀਰ ਬਾਦਲ ਜਿਹੜਾ ਗੁਨਾਹ ਮੰਨ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੇ ਉੱਤੇ ਜਿਹੜਾ ਪੂਰਾ ਨਹੀਂ ਉਤਰਿਆ। ਔਰ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਵਿਕਾਸ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੂੰ ਵੀ ਘੇਰਿਆ ਜਾ ਰਿਹਾ, ਹਰ ਦਿਨ ਧਰਨਾ ਲੱਗ ਰਿਹਾ।
ਪਿਛਲੇ ਇੱਕ ਹਫ਼ਤੇ ਤੋਂ ਦੇਖ, ਚਰਨਜੀਤ ਸਿੰਘ ਚੰਨੀ ਇੱਥੇ, ਰਾਣਾ ਗੁਰਜੀਤ ਸਿੰਘ ਇੱਥੇ, ਰਾਜਾ ਵੜਿੰਗ ਇੱਥੇ, ਪ੍ਰਤਾਪ ਸਿੰਘ ਬਾਜਵਾ ਇੱਥੇ, ਹੋਰ ਲੀਡਰ ਸਾਰੇ ਇੱਥੇ ਨੇ, ਅਨਿਲ ਜੋਸ਼ੀ ਨਵੇਂ ਨਵੇਂ ਸ਼ਾਮਲ ਹੋਏ ਉਹ ਵੀ ਇੱਥੇ। ਕੱਲੀ ਕਾਂਗਰਸ ਪਾਰਟੀ ਦੀ ਗੱਲ ਕੀਤੀ। ਉਧਰੋਂ ਅਕਾਲੀ ਦਲ ਚੋਂ ਬੀਬਾ ਹਰਸਿਮਰਤ ਬਾਦਲ ਵੀ ਕੱਲ੍ਹ ਆਏ। ਨਵੇਂ ਤੋਂ ਨਵੇਂ ਮੁੱਦੇ, ਉਹਨਾਂ ਦਾ ਲੀਗਲ ਵਿੰਗ ਵੀ ਐਕਟਿਵ ਹੈ, ਅਰਸ਼ਦੀਪ ਕਲੇਰ ਵੀ ਇਲੈਕਸ਼ਨ ਕਮਿਸ਼ਨ ਨੂੰ ਅਲੱਗ-ਅਲੱਗ ਐਪਲੀਕੇਸ਼ਨਸ ਦੇ ਰਿਹਾ, ਪੁਲਿਸ ਵਾਲਿਆਂ ਦੀਆਂ ਸ਼ਿਕਾਇਤਾਂ ਕਰ ਰਿਹਾ, ਸਾਰੀ ਚੀਜ਼ ਉਹਨਾਂ ਨੇ ਐਕਟਿਵ ਕਰ ਲਈ ਹੈ। ਇਸੇ ਤਰ੍ਹਾਂ ਬੀਜੇਪੀ ਵੀ ਹੈ। ਤੇ ਪੰਥਕ ਧਿਰ ਜਿਹੜੀ ਆ, ਮੰਨ ਲਓ ਹਿੰਦੂ ਜਥੇਬੰਦੀਆਂ ਕਹਿੰਦੀਆਂ ਅਸੀਂ ਆਵਾਂਗੇ, ਡੋਰ ਟੂ ਡੋਰ ਜਾਵਾਂਗੇ, ਉਹਨਾਂ ਦਾ ਰਾਈਟ ਹੈ। ਆਪਾਂ ਨੂੰ ਇਹ ਕਹਿਣ ਦੀ ਬਜਾਏ ਅਸੀਂ ਕੋਈ ਵੀ ਜਵਾਬ ਉਹ ਦਿੰਦੇ, ਮੰਨ ਲਓ ਇਹ ਕਿਉਂ ਨਹੀਂ ਕਰਦੇ, ਆਪਾਂ ਆਪਣਾ ਪੱਖ ਪੇਸ਼ ਕਰੀਏ। ਮੇਰਾ ਉਹਨਾਂ ਨੂੰ ਕੁਐਸਚਨ ਹੈ, ਮੈਂ ਉਹਨਾਂ ਦੇ ਇੱਕ ਦੋ ਬੰਦੇ ਮੈਨੂੰ ਮਿਲੇ ਸੀ ਪ੍ਰਚਾਰ ਕਰਦੇ, ਮੈਂ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਤਰਨਤਾਰਨ ਅਸੈਂਬਲੀ ਹਲਕੇ ਦੇ ਵਿੱਚ ਕਿੰਨੇ ਮੁੰਡੇ ਮਾਸੂਮ ਪੁਲਿਸ ਨੇ ਫੜ ਕੇ ਮਾਰੇ ਸਿੱਖਾਂ ਦੇ, ਤੁਹਾਡੇ ਕੋਲ ਡਾਟਾ ਹੈਗਾ ਕਿੰਨੇ ਮੁੰਡੇ ਮਰੇ? ਉਹਨਾਂ ਦੇ ਘਰਾਂ 'ਚ ਗਏ ਜੇ, ਮਿਲੇ ਜੇ ਉਹਨਾਂ ਨੂੰ? ਆਪਾਂ ਪੰਥਕ ਤੇ ਰਹੇ ਨਾ। ਤਰਨਤਾਰਨ ਸ਼ਹਿਰ 'ਚ ਗੁਲਸ਼ਨ ਕੁਮਾਰ ਮਾਰਿਆ ਗੁਰਬਚਨ ਐਸਐਚਓ ਨੇ, ਰਮੇਸ਼ ਕੁਮਾਰ ਮਾਰਿਆ ਸੂਬਾ ਸਿੰਘ ਨੇ, ਉਹਨਾਂ ਨੂੰ ਮਿਲੇ ਜੇ? ਮੈਂ ਕਿਹਾ ਉਹਨਾਂ ਦੇ ਪਰਿਵਾਰਾਂ ਨੂੰ ਨਾਲ ਲਓ। ਆਮ ਆਦਮੀ ਪਾਰਟੀ ਦੀ ਮੈਨੂੰ ਕਈ ਲੋਕਾਂ ਨੇ ਫੋਨ ਕਰਕੇ ਵੀ ਕਿਹਾ, ਕਹਿੰਦੇ ਯਾਰ ਤੂੰ ਇਹ ਕਿਹੜੇ ਆਧਾਰ ਤੇ ਕਹਿੰਦਾ ਵੀ ਹਰਮੀਤ ਸਿੰਘ ਸੰਧੂ ਮਜ਼ਬੂਤ ਕੈਂਡੀਡੇਟ? ਮੈਂ ਕਿਹਾ ਮੈਂ ਹਰਮੀਤ ਸਿੰਘ ਸੰਧੂ ਨੂੰ ਮਜ਼ਬੂਤ ਕੈਂਡੀਡੇਟ ਦੱਸਿਆ। ਪਾਰਟੀ ਦਾ ਲੈਵਲ, ਪਾਰਟੀ ਦਾ ਕੇਡਰ ਕਿਸ ਪੱਧਰ ਤੇ ਕਿੰਨੇ ਪਰਸੈਂਟੇਜ ਉਹਨਾਂ ਦੇ ਨਾਲ ਭੁਗਤਦਾ ਉਹ ਮੈਂ ਨਹੀਂ ਕਹਿ ਸਕਦਾ। ਬੀਜੇਪੀ ਵਾਲਿਆਂ ਨੇ ਚਾਲੀ ਪੁਆਇੰਟ ਦੋ ਹਜ਼ਾਰ ਚੌਵੀ 'ਚ ਰੱਖੇ ਸੀ, ਉਹ ਲੋਕਾਂ ਨੂੰ ਸਾਰਿਆਂ ਨੂੰ ਵੰਡਦੇ ਫਿਰਦੇ, ਆਹ ਚਾਲੀ ਕੰਮ ਕੀਤੇ। ਮੈਂ ਉਹਨਾਂ ਚੋਂ ਇੱਕ ਫੜ ਲੈਣਾ। ਕਹਿੰਦੇ ਜੀ ਉਹ ਜੀ ਅਫਗਾਨਿਸਤਾਨ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆਂਦਾ, ਉਹ ਹਰਦੀਪ ਸਿੰਘ ਪੁਰੀ ਜੀ ਆਪਣੇ ਸਿਰ ਤੇ ਚੁੱਕ ਕੇ ਤੇ ਦਿੱਲੀ ਲਿਆਂਦਾ, ਮੋਦੀ ਜੀ ਨੇ ਸਵਾਗਤ ਕੀਤਾ। ਬੀਜੇਪੀ ਨੂੰ ਸਵਾਲ ਆ, ਜਿੰਨੀਆਂ ਬੇਅਦਬੀਆਂ ਹੁਣ ਤੱਕ ਹੋਈਆਂ ਉਹਦੇ ਬਾਰੇ ਕੋਈ ਪੰਜ ਮਿੰਟ ਦੀ ਪ੍ਰੈਸ ਕਾਨਫਰੰਸ ਕਰਕੇ ਦੱਸੋ ਤੁਸੀਂ ਉਹਦੇ ਤੇ ਕੀ ਕੀਤਾ।
ਅਕਾਲੀ ਦਲ ਬਾਰੇ ਆਪਾਂ ਇਹ ਕਹਿੰਦੇ ਹਾਂ ਵੀ ਸੁਖਬੀਰ ਬਾਦਲ ਨੇ ਮੰਨ ਲਿਆ, ਸੁਖਬੀਰ ਬਾਦਲ ਨੇ ਮੰਨ ਲਿਆ। ਜਦੋਂ ਉਹਨੇ ਮੰਨ ਲਿਆ ਉਦੋਂ ਉਹ ਸਿਆਸੀ ਆਦਮੀ ਸੀ, ਧਾਰਮਿਕ ਨਹੀਂ ਹੈਗਾ ਉਹ। ਮੈਂ ਇੱਕ ਓਪਨ ਆਫਰ ਦਿੰਦਾ, ਸੁਖਬੀਰ ਬਾਦਲ ਸਾਹਿਬ ਤਰਨਤਾਰਨ ਅਸੈਂਬਲੀ ਹਲਕੇ ਦੇ ਲੋਕਾਂ ਨੂੰ ਜਾਪ ਸਾਹਿਬ ਦਾ ਪਾਠ ਗੁਟਕੇ ਤੋਂ ਪੜ੍ਹ ਕੇ ਸੁਣਾ ਦੇਣ। ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਨਾ, ਤੇ ਜੇ ਬਾਣੀ ਨਾਲ ਜੁੜਿਆ ਪੰਥ ਦੀ ਨੁਮਾਇੰਦਾ ਜਥੇਬੰਦੀ ਦਾ ਪ੍ਰਧਾਨ ਜਾਪ ਸਾਹਿਬ ਦਾ ਪਾਠ ਪੜ੍ਹ ਕੇ ਸੁਣਾ ਦੇਣ। ਉਹਨਾਂ ਨੂੰ ਗੁਰਬਾਣੀ ਨਾਲ ਕੋਈ ਲਿੰਕ ਨਹੀਂਗਾ, ਗੁਰੂ ਗ੍ਰੰਥ ਸਾਹਿਬ ਨਾਲ ਕੋਈ ਲਿੰਕ ਨਹੀਂਗਾ, ਕੁਰਸੀ ਚਾਹੀਦੀ। ਸੇਮ ਹਾਲ ਬੀਜੇਪੀ ਦਾ ਵਾ। ਸੋ ਸੇਮ ਕੁਐਸਚਨ ਆਮ ਆਦਮੀ ਪਾਰਟੀ ਨੂੰ ਵੀ। ਬੱਚੇ ਬੇਰੁਜ਼ਗਾਰ ਹੈ, ਕਿੰਨਿਆਂ ਬੱਚਿਆਂ ਨੂੰ ਚਾਰ ਸਾਲ ਦੇ ਵਿੱਚ ਰੁਜ਼ਗਾਰ ਮਿਲਿਆ? ਮਹਿੰਗਾਈ ਸਿਰੇ ਤੇ ਆ। ਦੀਵਾਲੀ ਜਦੋਂ ਹੁੰਦੀ ਆ ਹਰ ਸਾਲ, ਮੇਰੇ ਕੋਲ ਡਾਟਾ ਵਾ, ਮੈਂ ਡੀਸੀ ਸਾਹਿਬ ਨੂੰ ਕਿੰਨੀਆਂ ਅਰਜ਼ੀਆਂ ਲਿਖੀਆਂ। ਦੀਵਾਲੀ ਜਦੋਂ ਹੁੰਦੀ ਆ ਇੱਥੇ ਪਿਆਜ਼ ਪਤਾ ਕਰ ਲਓ ਸੌ ਦੇ ਦੋ ਕਿਲੋ, ਅੱਗੋਂ ਪਿੱਛੋਂ ਸੌ ਦੇ ਪੰਜ ਕਿਲੋ। ਤੇ ਇਹ ਪਾਰਟੀ ਉਹ ਆ ਜਿਨ੍ਹਾਂ ਨੇ ਪਿਆਜ਼ਾਂ ਦੇ ਸਟਾਲ ਲਾ ਕੇ ਵੇਚੇ ਵੀ ਲੋਕਾਂ ਨੂੰ ਮਹਿੰਗਾ ਪਿਆਜ਼ ਮਿਲ ਰਿਹਾ, ਅਸੀਂ ਦਿਆਂਗੇ। ਇੱਕ ਬਿਹਾਰ ਦੇ ਵਿੱਚ ਇੱਕ ਬੰਦਾ ਹੋਇਆ ਦਸ਼ਰਥ ਮਾਝੀ, ਉਹਦੇ ਤੇ ਫਿਲਮ ਵੀ ਬਣੀ। ਉਹਨੇ ਇਕੱਲੇ ਨੇ ਪਹਾੜ ਕੱਟ ਕੇ ਤੇ ਸੜਕ ਬਣਾਤੀ ਸੀ। ਉਹਦਾ ਇੱਕ ਟਾਈਟਲ ਬਹੁਤ ਮਸ਼ਹੂਰ ਹੋਇਆ, ਉਹ ਕਹਿੰਦਾ ਜਬ ਤੱਕ ਤੋੜेंगे ਨਹੀਂ ਤਬ ਤੱਕ ਛੋੜेंगे ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਦਾ ਅਖਾੜਾ ਮੱਘ ਚੁੱਕਾ ਹੈ ਤਾਂ ਹਰ ਸਿਆਸੀ ਉਮੀਦਵਾਰ ਆਪਣੀ ਆਪਣੀ ਦਾਅਵੇਦਾਰੀ, ਜਿੱਤ ਦੀ ਦਾਅਵੇਦਾਰੀ ਪੇਸ਼ ਕਰ ਰਿਹਾ। ਇਸ ਸਬੰਧ ਦੇ ਵਿੱਚ ਜੇਕਰ ਸਮੀਖਿਆ ਕੀਤੀ ਜਾਵੇ ਤਾਂ ਇੱਕ ਪਲ ਸਾਹਮਣੇ ਆਉਂਦਾ ਏ ਕਿ ਆਮ ਆਦਮੀ ਪਾਰਟੀ ਅੱਗੇ ਜਾਵੇਗੀ, ਦੂਸਰੇ ਹੀ ਪਲ ਸਾਹਮਣੇ ਆਉਂਦਾ ਏ ਕਿ ਅਕਾਲੀ ਦਲ ਦੀਆਂ ਵੋਟਾਂ ਵੱਧ ਗਈਆਂ ਨੇ। ਜੇਕਰ ਪੰਥਕ ਧਿਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਭਾਈ ਮਨਦੀਪ ਸਿੰਘ, ਜੋ ਸੰਦੀਪ ਸਿੰਘ ਸਨੀ ਦੇ ਭਰਾ ਨੇ, ਸਾਂਝੇ ਪੰਥਕ ਉਮੀਦਵਾਰ ਨੇ, ਉਹ ਜਿੱਤ ਪ੍ਰਾਪਤ ਕਰਨਗੇ। ਇਹਨਾਂ ਸਾਰੀਆਂ ਗੱਲਾਂ ਬਾਤਾਂ ਤੇ ਇਹਨਾਂ ਸਾਰੀਆਂ ਜਿਹੜੀਆਂ ਤੱਥਾਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਰਿਟਾਇਰਡ ਐਸਡੀਓ ਸੁਖਦੀਪ ਸਿੰਘ ਜੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ, thank you.
Sir, TaranTaran ਦੇ ਵਿੱਚ ਜ਼ਿਮਨੀ ਚੋਣ ਪੂਰੇ ਆਪਣੇ ਜੋਬਨ ਤੇ ਹੈ ਔਰ ਹਰ ਉਮੀਦਵਾਰ ਆਪਣੀ ਆਪਣੀ ਜਿੱਤ ਦੀ ਦਾਅਵੇਦਾਰੀ ਕਰ ਰਿਹਾ, ਔਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਹ ਸਾਰੇ ਜਿਹੜੀ ਚੋਣ ਪ੍ਰਚਾਰ ਚੱਲ ਰਹੇ ਨੇ ਉਸ?
ਪਹਿਲਾਂ ਮੈਂ ਤੁਹਾਡੀ ਸਟੇਟਮੈਂਟ ਸੋਧ ਕਰਾਂ। ਤੁਸੀਂ ਕਿਹਾ ਵੀ ਆਪਣੇ ਜੋਬਨ ਤੇ ਆ, ਇਹਦਾ ਮੈਂ ਕੰਪੈਰੀਜ਼ਨ ਇਦਾਂ ਕਰਦਾ ਹੁੰਦਾ ਹੈ ਕਿ ਗੁੱਡ, ਬੈਟਰ, ਬੈਸਟ, ਬੈਸਟ ਤੋਂ ਵੀ ਅੱਗੇ ਚੀਜ਼ ਹੈ ਕੋਈ। ਜਾਂ ਦੂਜੇ ਪਾਸੇ ਆ ਜਾਓ ਬੈਡ, ਵਰਸ, ਵਰਸਟ, ਇਹ ਵਰਸਟ ਤੋਂ ਵੀ ਅੱਗੇ ਆ। ਇਹ ਜੋਬਨ ਜਿਹੜਾ ਨਾ ਘੰਟੇ ਘੰਟੇ ਬਾਅਦ ਇਲੈਕਸ਼ਨ ਦਾ ਚੇਂਜ ਹੋ ਰਿਹਾ। ਅੱਜ ਉਨੱਤੀ ਅਕਤੂਬਰ ਨੂੰ ਜੋ ਜੋਬਨ ਆ ਨਾ, ਤੇ ਤੁਸੀਂ ਇਹ ਸਪੋਜ਼ ਕਰੋ ਬਈ ਇਹ ਅੱਠ ਨੌ ਨਵੰਬਰ ਨੂੰ ਕਿੰਨਾ ਜੋਬਨ ਹੋਊਗਾ। ਥੋੜਾ ਜਿਹਾ ਹਾਲਾਤ ਤੇ ਨਿਗਾਹ ਮਾਰੋ, ਪਿਛਲੇ ਇੱਕ ਹਫ਼ਤੇ ਤੋਂ ਦੇਖ ਲਓ। ਪਾਰਟੀਆਂ ਦੀ ਗੱਲ ਕਰ ਲਈਏ, ਚਰਨਜੀਤ ਸਿੰਘ ਚੰਨੀ ਇੱਥੇ, ਰਾਣਾ ਗੁਰਜੀਤ ਸਿੰਘ ਇੱਥੇ, ਰਾਜਾ ਵੜਿੰਗ ਇੱਥੇ, ਪ੍ਰਤਾਪ ਸਿੰਘ ਬਾਜਵਾ ਇੱਥੇ, ਹੋਰ ਲੀਡਰ ਸਾਰੇ ਇੱਥੇ ਨੇ, ਅਨਿਲ ਜੋਸ਼ੀ ਨਵੇਂ ਨਵੇਂ ਸ਼ਾਮਲ ਹੋਏ ਉਹ ਵੀ ਇੱਥੇ। ਕੱਲੀ ਕਾਂਗਰਸ ਪਾਰਟੀ ਦੀ ਗੱਲ ਕੀਤੀ, ਤੁਹਾਨੂੰ ਕਿੰਨੀ ਐਕਟੀਵਿਟੀ ਨਜ਼ਰ ਆਉਂਦੀ। ਉਧਰੋਂ ਅਕਾਲੀ ਦਲ ਚੋਂ ਬੀਬਾ ਹਰਸਿਮਰਤ ਬਾਦਲ ਵੀ ਕੱਲ੍ਹ ਆਏ, ਨਵੇਂ ਤੋਂ ਨਵੇਂ ਮੁੱਦੇ, ਉਹਨਾਂ ਦਾ ਲੀਗਲ ਵਿੰਗ ਵੀ ਐਕਟਿਵ ਹੈ, ਅਰਸ਼ਦੀਪ ਕਲੇਰ ਵੀ ਇਲੈਕਸ਼ਨ ਕਮਿਸ਼ਨ ਨੂੰ ਅਲੱਗ-ਅਲੱਗ ਐਪਲੀਕੇਸ਼ਨਸ ਦੇ ਰਿਹਾ, ਪੁਲਿਸ ਵਾਲਿਆਂ ਦੀਆਂ ਸ਼ਿਕਾਇਤਾਂ ਕਰ ਰਿਹਾ, ਸਾਰੀ ਚੀਜ਼ ਉਹਨਾਂ ਨੇ ਐਕਟਿਵ ਕਰ ਲਈ ਆਪਣੀ। ਇਸੇ ਤਰ੍ਹਾਂ ਬੀਜੇਪੀ ਵੀ ਆ। ਪਰ ਆਮ ਆਦਮੀ ਪਾਰਟੀ ਦੀ ਮੈਨੂੰ ਕਈ ਲੋਕਾਂ ਨੇ ਫੋਨ ਕਰਕੇ ਵੀ ਕਿਹਾ, ਕਹਿੰਦੇ ਯਾਰ ਤੂੰ ਇਹ ਕਿਹੜੇ ਆਧਾਰ ਤੇ ਕਹਿਣਾ ਵੀ ਹਰਮੀਤ ਸਿੰਘ ਸੰਧੂ ਮਜ਼ਬੂਤ ਕੈਂਡੀਡੇਟ? ਮੈਂ ਕਿਹਾ ਮੈਂ ਹਰਮੀਤ ਸਿੰਘ ਸੰਧੂ ਨੂੰ ਮਜ਼ਬੂਤ ਕੈਂਡੀਡੇਟ ਦੱਸਿਆ। ਪਾਰਟੀ ਦਾ ਲੈਵਲ, ਪਾਰਟੀ ਦਾ ਕੇਡਰ ਕਿਸ ਪੱਧਰ ਤੇ ਕਿੰਨੇ ਪਰਸੈਂਟੇਜ 'ਚ ਉਹਨਾਂ ਦੇ ਨਾਲ ਭੁਗਤਦਾ ਉਹ ਮੈਂ ਨਹੀਂ ਕਹਿ ਸਕਦਾ। ਪਰ ਜਦੋਂ ਮੈਂ ਉਹਨਾਂ ਦੀ ਵਰਕਿੰਗ ਜਿੰਨੀ ਕਿ ਮੈਂ ਪਿਛਲੇ ਪੱਚੀ ਸਾਲ 'ਚ ਜਾਣਾ, ਕਿਉਂਕਿ ਮੈਂ ਤਾਂ ਪੱਚੀ ਛੱਬੀ ਸਾਲ ਤੋਂ ਇੱਥੇ ਲਾਗੇ ਡਿਊਟੀ ਹੋਣ ਕਰਕੇ ਮੈਂ ਤਾਂ ਵੇਖਿਆ ਉਹਨਾਂ ਦੀ ਵਰਕਿੰਗ। ਦੂਜੀਆਂ ਮੈਂ ਹੁਣ ਗੱਲ ਕਰ ਹੀ ਦਿਆਂ, ਦੂਜੀਆਂ ਪਾਰਟੀਆਂ ਨੂੰ ਮੇਰਾ ਸਵਾਲ ਆ, ਮੈਂ ਦੱਸਦਾ ਮੈਂ ਕਿਸੇ ਪਾਰਟੀ ਦਾ ਵਰਕਰ ਨਹੀਂ ਆ, ਮੈਂ ਇੱਕ ਸੋਸ਼ਲ ਸਿੰਪਲ ਐਕਟਿਵਿਸਟ ਹਾਂ ਤੇ ਲੋਕਾਂ ਦੀ ਗੱਲ ਕਰਦਾ। ਦੂਜੀਆਂ ਪਾਰਟੀਆਂ ਨੇ ਸਾਰੀਆਂ ਵੋਟਰ ਲਿਸਟਾਂ ਦੋ ਸੌ ਬਾਈ ਬੂਥਾਂ ਦੀਆਂ ਸਟੱਡੀ ਕਰ ਲਈਆਂ। ਇੱਕ ਲੱਖ ਤਰਾਨਵੇਂ ਹਜ਼ਾਰ ਵੋਟ ਜਿਹੜੀ ਆ, ਜਿਹਦੇ 'ਚ ਇੱਕ ਲੱਖ ਇੱਕ ਹਜ਼ਾਰ ਮੇਲ ਆ ਤੇ ਬਾਨਵੇਂ ਤਰਾਨਵੇਂ ਹਜ਼ਾਰ ਸਮਥਿੰਗ ਜਿੰਨੀ ਵੀ ਬਾਕੀ ਫੀਮੇਲ ਆ। ਮੇਰਾ ਸਾਰੀਆਂ ਪਾਰਟੀਆਂ ਨੂੰ ਸਵਾਲ ਆ, ਤੁਸੀਂ ਸਟੱਡੀ ਕਰ ਲਿਆ? ਅਸਲ ਹੋਮਵਰਕ ਇਹ ਆ। ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਮੈਂ ਬਹੁਤਾ ਜਾਣਦਾ ਨਹੀਂ, ਉਹ ਅਜੇ ਇਹ ਤਿਆਰੀ ਕਰਨਗੇ ਕਿ ਅਸੀਂ ਪੋਲਿੰਗ ਬੂਥ ਤੇ ਬਿਠਾਉਣ ਵਾਲੇ ਬੰਦੇ ਕਰ ਰਹੇ ਹਾਂ ਤਿਆਰ, ਠੀਕ ਆ। ਔਰ ਇਹਨਾਂ ਦੀ ਵਰਕਿੰਗ ਵਾਸਤੇ, ਆਮ ਪਾਰਟੀ ਦੀ ਵਰਕਿੰਗ ਨਹੀਂ ਮੈਂ ਗੱਲ ਕਰ ਰਿਹਾ, ਹਰਮੀਤ ਸੰਧੂ ਦੀ ਵਰਕਿੰਗ ਉਹ ਮੈਂ ਵੇਖੀ ਆ।
ਉਸ ਵਰਕਿੰਗ ਵਾਸਤੇ ਤੁਹਾਨੂੰ ਇਹ ਪੁੱਛਣ ਦੀ ਲੋੜ ਨਹੀਂ ਵੀ ਵੋਟਾਂ ਦੀ ਸਟੱਡੀ ਹੋ ਗਈ ਕਿ ਨਹੀਂ ਹੋ ਗਈ, ਬੂਥ ਤੇ ਬਹਿਣ ਵਾਲੇ ਬਸਤੇ ਬਣ ਗਏ ਕਿ ਨਹੀਂ ਬਣ ਗਏ, ਪੋਲਿੰਗ ਬੂਥ ਤੇ ਜਿਹੜੇ ਪੋਲਿੰਗ ਏਜੰਟ ਬਣੇ ਆ ਉਹ ਸਿਲੈਕਟ ਕਰ ਲਏ ਕਿ ਨਹੀਂ ਕਰ ਲਏ, ਕਿਹੜੇ ਬੰਦੇ ਵੋਟਾਂ ਘਰਾਂ ਚੋਂ ਕੱਢ ਕੇ ਲਿਆਉਣਗੇ ਭੁਗਤਾਉਣ ਵਾਸਤੇ, ਉਹਨਾਂ ਦੀ ਕੀ ਪੋਜੀਸ਼ਨ, ਇਹਨਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ। ਮੈਨੂੰ ਪਤਾ ਮੇਰੀ ਗੱਲ ਦਾ ਬਹੁਤ ਵਿਰੋਧ ਹੋਊਗਾ, ਪਰ ਮੈਂ ਕਿਸੇ ਬੇਸਿਸ ਤੇ ਗੱਲ ਕਰ ਰਿਹਾ। ਅਸਲ ਇਲੈਕਸ਼ਨ ਇਹੋ ਹੀ ਹੈ। ਤੁਹਾਨੂੰ ਉਹਦੀ ਐਗਜ਼ਾਮਪਲ ਦਿੰਦਾ ਮੈਂ। ਇਹ ਚੀਜ਼ਾਂ ਸਾਰੀਆਂ ਇਹ ਤੇ ਮੈਂ ਹਰਮੀਤ ਸੰਧੂ ਦੀਆਂ ਦੇਖੀਆਂ। ਦੋ ਹਜ਼ਾਰ ਚੌਵੀ ਦੀ ਪਾਰਲੀਮੈਂਟ ਦੀ ਇਲੈਕਸ਼ਨ ਅਖਿਲੇਸ਼ ਯਾਦਵ ਨੇ ਯੂਪੀ 'ਚ ਜਿਸ ਤਰ੍ਹਾਂ ਲੜੀ ਆ, ਸਾਰੇ ਇੰਡੀਆ ਨੇ ਸਬਕ ਲਿਆ। ਇਦਾਂ ਇਲੈਕਸ਼ਨ ਲੜੀ ਦੀ ਹੈ। ਮੈਂ ਥੋੜਾ ਵੰਨਗੀ ਦੱਸ ਦਿੰਦਾ ਉਹਦੀ। ਉਹਨੇ ਚਾਲੀ ਤੋਂ ਉੱਪਰ ਮੈਂਬਰ ਪਾਰਲੀਮੈਂਟ ਖਿਲਾਰੇ, ਸਾਰੇ ਚਾਲੀ ਮੈਂਬਰ ਪਾਰਲੀਮੈਂਟਸ ਦੇ booth wise polling polled votes ਦਾ ਸਾਰਾ ਡਾਟਾ ਉਹਦੇ ਟੇਬਲਾਂ ਤੇ ਪਿਆ ਸੀਗਾ। ਉਹਦੇ ਦਫ਼ਤਰ ਦੇ ਵਿੱਚ ਟੇਬਲ ਲੱਗੇ ਸੀ, ਮੈਂ ਦੇਖਿਆ ਟੇਬਲ ਅਲੱਗ-ਅਲੱਗ ਪਾਰਲੀਮਾਨੀ ਕਨਸਟੀਚੁਐਂਸੀ ਮੁਤਾਬਕ ਟੇਬਲ ਲੱਗੇ ਸੀ ਵੀ ਆਹ ਫਾਰਮ ਸੀ ਬਰੇਲੀ ਕਨਸਟੀਚੁਐਂਸੀ ਦਾ, ਆਹ ਫਾਰਮ ਸੀ ਮੁਜ਼ੱਫਰਨਗਰ ਦਾ, ਆਹ ਜਾਂ ਤੀਜੀ ਹੋਰ ਕੋਈ ਕਨਸਟੀਚੁਐਂਸੀ ਕਾਨਪੁਰ ਲਾ ਲਓ। ਹੁਣ ਫਾਰਮ ਸਤਾਰਾਂ ਸੀ ਕੀ ਹੁੰਦਾ? ਫਾਰਮ ਸਤਾਰਾਂ ਸੀ ਹਰ ਪੋਲਿੰਗ ਏਜੰਟ ਸਾਰੀਆਂ ਪਾਰਟੀਆਂ ਦੇ ਨੇ, ਭਾਵੇਂ ਆਜ਼ਾਦ ਵੀ ਕੋਈ ਕੈਂਡੀਡੇਟ, ਉਹਨੇ ਵੋਟਾਂ ਖਤਮ ਹੋਣ ਤੋਂ ਬਾਅਦ ਸ਼ਾਮ ਨੂੰ ਪੋਲਿੰਗ ਖਤਮ ਹੋਣ ਵੇਲੇ ਪ੍ਰੈਜ਼ਾਈਡਿੰਗ ਅਫਸਰ ਦੇ ਸਾਈਨਾਂ ਸਮੇਤ ਹਰ ਪੋਲਿੰਗ ਏਜੰਟ ਨੇ ਲੈਣਾ ਹੁੰਦਾ। ਜਿਹੜੀ ਈਵੀਐਮ ਹੈ, ਜੇ ਇੱਕ ਬੂਥ ਤੇ ਦੋ ਈਵੀਐਮ ਲੱਗੀਆਂ, ਉਹਨਾਂ ਦਾ ਸੀਰੀਅਲ ਨੰਬਰ, ਉਹਨਾਂ ਨੂੰ ਜਿਹੜੀਆਂ ਲੱਗੀਆਂ ਸੀਲਾਂ ਉਹਨਾਂ ਦਾ ਸੀਰੀਅਲ ਨੰਬਰ, ਪੋਲਿੰਗ ਬੰਦ ਹੋਣ ਤੋਂ ਬਾਅਦ ਪੋਲਿੰਗ ਬੰਦ ਹੋਣ ਤੋਂ ਬਾਅਦ ਜਿਹੜੀਆਂ ਪੇਪਰ ਸੀਲਾਂ ਲਾਈਆਂ ਮੇਨ ਯੂਨਿਟ ਤੇ, ਉਹਨਾਂ ਦਾ ਸੀਰੀਅਲ ਨੰਬਰ ਤੇ ਕਿੰਨੀਆਂ ਵੋਟਸ ਪੋਲ ਹੋਈਆਂ। ਮੰਨ ਲਓ ਚੌਦਾਂ ਸੌ ਵੋਟ ਇੱਕ ਬੂਥ ਤੇ ਪੋਲ ਹੋਈ ਆ, ਚੌਦਾਂ ਸੌ ਦੇ ਵਿੱਚੋਂ ਲਿਖਣਗੇ ਕਿ ਸੱਤ ਸੌ ਮੇਲ ਆ, ਪੰਜ ਸੌ ਫੀਮੇਲ ਆ।
ਇਹ ਤਾਂ ਤੁਸੀਂ ਜਿਹੜਾ ਗੱਲ ਕਰ ਰਹੇ ਹੋ ਕਿ ਚੋਣ ਲੜੀ ਕਿਵੇਂ ਜਾਂਦੀ।
ਨਹੀਂ ਨਹੀਂ, ਮੈਂ ਤੁਹਾਨੂੰ ਗੱਲ ਦੱਸ ਰਿਹਾ।
ਹਾਂਜੀ।
ਮੈਂ ਕੋਈ ਪੋਲੀਟੀਕਲ ਕਿਸੇ ਪਾਰਟੀ ਦਾ ਮੈਂਬਰ ਨਹੀਂ, ਪਰ ਕਿਉਂਕਿ ਮੈਂ ਡਿਊਰਿੰਗ ਜੌਬ ਪ੍ਰੈਜ਼ਾਈਡਿੰਗ ਅਫਸਰ ਦੀਆਂ, ਸੁਪਰਵਾਈਜ਼ਰ ਦੀਆਂ ਡਿਊਟੀਆਂ ਕੀਤੀਆਂ, ਉਸ ਤੋਂ ਬਾਅਦ ਐਕਟਿਵਿਜ਼ਮ 'ਚ ਆਪਣੀ ਇਲੈਕਸ਼ਨ ਵੀ ਲੜੀ ਐਮਸੀ ਦੀ, ਉਸ ਤੋਂ ਪਹਿਲਾਂ ਜਿਹੜੀਆਂ ਇੱਕ ਦੋ ਇਲੈਕਸ਼ਨਾਂ ਉਹਨਾਂ 'ਚ ਵੀ ਨੇੜੇ ਹੋ ਕੇ ਦੇਖਿਆ।
ਹੂੰ
ਹੁਣ ਗੱਲ ਕੀ ਸਿੱਖਣ ਵਾਲੀ ਹੈ, ਮੇਰਾ ਫੀਲਡ ਨਹੀਂ ਹੈ ਪਰ ਮੈਂ ਪ੍ਰਭਾਵਿਤ ਹੋਇਆ।
ਹੂੰ
ਉਸ ਤੋਂ ਮੈਂ ਡਾਕਟਰ ਪਿਆਰੇ ਲਾਲ ਗਰਗ ਦਾ ਦੇਖਿਆ, ਉਹਨਾਂ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਕਿੰਨੀਆਂ ਸੀ, ਕਿੰਨੀ ਕਿੰਨੀ ਕਿਹੜੇ ਫੇਸ 'ਚ ਕਿੰਨੀ, ਉਹ ਸਾਰਾ ਕੱਢ ਕੇ ਡਾਟਾ ਉਹਨਾਂ ਇਲੈਕਸ਼ਨ ਕਮਿਸ਼ਨ ਨੂੰ ਭੇਜਤਾ।
ਹੂੰ
ਕਹਿੰਦਾ ਆਹ ਲਓ, ਸਾਡੇ ਇੱਥੇ ਫਰਕ ਜੇ।
ਹੂੰ
ਆਹ ਚੀਜ਼, this is the management.
ਕਹਿਣਾ ਚਾਹੁੰਦੇ ਹੋ ਕਿ ਇਹ ਪਾਰਟੀਆਂ ਨੂੰ ਮੈਨੇਜਮੈਂਟ ਨਹੀਂ ਆਉਂਦੀ, ਚੋਣ ਲੜਨੀ ਨਹੀਂ ਆਉਂਦੀ?
ਨਹੀਂ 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 ਮੈਂ ਤੁਹਾਨੂੰ ਦੱਸ ਰਿਹਾ, ਜਦੋਂ ਇੱਕ ਬਿਹਾਰ ਦੇ ਵਿੱਚ ਇੱਕ ਬੰਦਾ ਹੋਇਆ ਦਸ਼ਰਥ ਮਾਝੀ, ਉਹਦੇ ਤੇ ਫਿਲਮ ਵੀ ਬਣੀ। ਉਹਨੂੰ ਕੋਈ ਘਰੇਲੂ ਪ੍ਰੋਬਲਮ ਹੋ ਗਈ ਸੀ, ਉਹਨੇ ਇਕੱਲੇ ਨੇ ਪਹਾੜ ਕੱਟ ਕੇ ਤੇ ਸੜਕ ਬਣਾਤੀ ਸੀ। ਉਹਦਾ ਇੱਕ ਟਾਈਟਲ ਬਹੁਤ ਮਸ਼ਹੂਰ ਹੋਇਆ, ਉਹ ਕਹਿੰਦਾ ਜਬ ਤੱਕ ਤੋੜेंगे ਨਹੀਂ ਤਬ ਤੱਕ ਛੋੜेंगे ਨਹੀਂ। ਸੇਮ ਚੀਜ਼ ਇੱਥੇ ਸਿਆਸਤ ਵੀ ਇਹੋ ਚੀਜ਼ ਹੈ ਸਾਰੀਆਂ ਪਾਰਟੀਆਂ ਦੀ। ਹੁਣ ਅਖਿਲੇਸ਼ ਨੇ ਕੀ ਕੀਤਾ? ਮੈਂ ਅਖਿਲੇਸ਼ ਤੋਂ ਕਿਉਂ ਪ੍ਰਭਾਵਿਤ ਹਾਂ? ਸਤਾਰਾਂ ਸੀ ਫਾਰਮਾਂ ਦਾ ਢੇਰ ਲਾਤਾ ਚਾਲੀ ਪਾਰਲੀਮਾਨੀ ਹਲਕਿਆਂ ਦਾ। ਇੱਕ ਪਾਰਲੀਮਾਨੀ ਹਲਕੇ ਦੇ ਸਤਾਰਾਂ ਸੀ ਫਾਰਮ ਤੋਂ ਗਿਣਤੀ ਕਰ ਲਈ ਵੀ ਮੇਰੇ ਆ ਬਰੇਲੀ ਕਨਸਟੀਚੁਐਂਸੀ ਦੇ ਵਿੱਚ ਇੱਥੇ ਜੀ ਦਸ ਲੱਖ ਵੋਟ ਪੋਲ ਹੋਈ, ਟੋਟਲ ਦਸ ਲੱਖ ਲਾ ਲਓ। ਫਿਰ ਉਹਦੇ ਬੰਦਿਆਂ ਨੇ ਕੀ ਕੀਤਾ? ਉਹਦੇ ਜਿਹੜੇ ਕਾਊਂਟਿੰਗ ਏਜੰਟ ਸੀ ਉਹ ਸਤਾਰਾਂ ਸੀ ਫਾਰਮਾਂ ਦੇ ਝੋਲੇ ਭਰ ਕੇ ਨਾਲ ਲੈ ਕੇ ਗਏ ਕਾਊਂਟਿੰਗ ਦੇ ਟਾਈਮ ਤੇ, ਕਿਉਂਕਿ ਉਹਨਾਂ ਵਿੱਚੋਂ ਪੋਲਿੰਗ ਏਜੰਟਸ ਵਿੱਚੋਂ ਪਾਰਟੀਆਂ ਕਾਊਂਟਿੰਗ ਏਜੰਟ ਬਣਾ ਲੈਂਦੀਆਂ। ਕਾਊਂਟਿੰਗ ਏਜੰਟ ਨੇ ਜਾ ਕੇ ਜਿਹੜਾ ਉੱਥੇ ਕਾਊਂਟਿੰਗ ਆਫੀਸਰ ਸੀ ਉਹਨੂੰ ਕਹਿੰਦੇ ਜੀ ਆਹ ਮੈਨੂੰ ਦਿਖਾਓ, ਆਹ ਮਸ਼ੀਨਾਂ ਜੇ, ਆਹ ਸੀਰੀਅਲ ਨੰਬਰ ਜੇ, ਆਹ ਸੀਲਾਂ ਜੇ।
ਸਾਡੇ ਜਿਹੜੇ ਦਰਸ਼ਕ ਦੇਖ ਰਹੇ ਨੇ ਉਹ ਕਹਿਣਗੇ ਕਿ ਗੱਲ ਤਰਨਤਾਰਨ ਦੀ ਸ਼ੁਰੂ ਕੀਤੀ ਹੈ, ਚਲੇ ਅਖਿਲੇਸ਼ ਯਾਦਵ ਤੇ ਗਏ ਨੇ।
ਸਰ ਅਖਿਲੇਸ਼ ਯਾਦਵ ਤੋਂ ਆਪਾਂ ਸਿੱਖਣਾ, ਮੈਂ ਵੀ ਬਹੁਤ ਸਿੱਖਿਆ। ਮੈਂ ਭਾਵੇਂ ਕੋਈ ਇਲੈਕਸ਼ਨ ਨਹੀਂ ਲੜ ਰਿਹਾ, ਮੈਂ ਚਾਹੁੰਦਾ ਪਾਰਟੀਆਂ ਦੀ ਵਰਕਿੰਗ ਇਸ ਕਿਸਮ ਦੀ ਹੁੰਦੀ। ਪਹਿਲਾਂ ਮੈਂ ਹਰਮੀਤ ਸੰਧੂ ਦੀ ਪਰਸਨਲ ਐਗਜ਼ਾਮਪਲ ਕਿਉਂ ਦਿੱਤੀ? ਉਹ ਸੇਮ ਰਲਦੀ ਮਿਲਦੀ ਹੈ। ਹੁਣ ਅੱਗੇ ਆਓ, ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਆ ਉਹ ਮੁੱਦੇ ਕਿਹੜੇ ਉਹਦੇ 'ਚ? ਮੈਂ ਤੁਹਾਨੂੰ ਸਵਾਲ ਕਰਦਾ, ਕੋਈ ਮੁੱਦਾ ਹੈਗਾ? ਰਾਜਾ ਵੜਿੰਗ ਕਹਿੰਦਾ ਵਾ ਸਾਨੂੰ ਹਿੰਦੁਸਤਾਨ ਨੇ, ਸਾਨੂੰ ਖਾਲਿਸਤਾਨ ਨਹੀਂ ਹਿੰਦੁਸਤਾਨ ਚਾਹੀਦਾ। ਹਿੰਦੁਸਤਾਨ ਕਿਤੇ ਗਿਆ? ਹਿੰਦੁਸਤਾਨ ਤੇ ਇੱਥੇ ਹੀ ਹੈ। ਤੇ ਮੇਰਾ ਰਾਜਾ ਵੜਿੰਗ ਨੂੰ ਤੁਹਾਡੇ ਮਾਧਿਅਮ ਰਾਹੀਂ ਕੁਐਸਚਨ ਹੈ, ਕਾਂਗਰਸ ਪਾਰਟੀ ਦਾ ਕੋਈ ਵੱਡਾ ਸਪੋਕਸਪਰਸਨ ਲੈ ਆਓ, ਆਪਾਂ ਖਾਲਿਸਤਾਨ ਤੇ ਗੱਲ ਕਰੀਏ। ਇੱਕੋ ਵਾਰੀ ਕਰਾਂਗੇ, ਮੁੜ ਕੇ ਨਿਬੇੜ ਦਿਆਂਗੇ, ਮੁੜ ਕੇ ਉਹ ਵੀ ਕਦੀ ਨਹੀਂ ਕਰਨਗੇ ਤੇ ਮੈਂ ਵੀ ਕਦੀ ਜਵਾਬ ਨਹੀਂ ਦਊਂ। ਕਾਂਗਰਸ ਪਾਰਟੀ ਮੁੱਦਿਆਂ ਤੋਂ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤਰਨ ਤਾਰਨ ਹਲਕੇ ਵਿੱਚ ਬਹੁਤ ਲੋਕਾਂ ਨੇ ਸੰਤਾਪ ਭੁਗਤਿਆ, ਹਿੰਦੂਆਂ, ਸਿੱਖਾਂ, ਸਾਰੇ ਭਾਈਚਾਰਿਆਂ ਨੇ ਬਹੁਤ ਸੰਤਾਪ ਭੁਗਤਿਆ।
ਦੂਸ਼ਣਬਾਜ਼ੀ ਦੀ ਗੱਲ ਕੀਤੀ ਜਾਏ, ਸਵਾਲ ਲੈ ਲਿਓ ਜੀ, ਦੂਸ਼ਣਬਾਜ਼ੀ ਦੀ ਗੱਲ ਕਰਦੇ ਹੋ, ਜੇ ਕਾਂਗਰਸ ਦੂਸ਼ਣਬਾਜ਼ੀ ਕਰਦੀ ਪਈ ਹੈ ਤਾਂ ਕਾਂਗਰਸ ਦੇ ਉੱਪਰ ਵੀ ਦੂਸ਼ਣਬਾਜ਼ੀ ਹੋ ਰਹੀ ਹੈ ਕਿ ਚੁਰਾਸੀ ਦੇ ਵੇਲੇ ਇਹਨਾਂ ਨੇ ਜਿਹੜਾ ਅਟੈਕ ਕਰਵਾਇਆ ਸੀ, ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਸਹੁੰ ਖਾਧੀ ਗਈ ਸੀ, ਉਹ ਵੀ ਇਹਨਾਂ ਦੇ ਕੋਲੋਂ ਵਾਅਦੇ ਨਹੀਂ ਪੂਰੇ ਹੋਏ।
ਦੂਸ਼ਣਬਾਜ਼ੀ ਦੀ ਗੱਲ ਆ ਜੀ।
ਫਿਰ ਪੰਥਕ ਧਿਰ ਦੀ ਗੱਲ ਕੀਤੀ ਜਾਵੇ, ਪੰਥਕ ਧਿਰ ਨੂੰ ਹਿੰਦੂ ਜਥੇਬੰਦੀਆਂ ਜਿਹੜੀਆਂ ਨੇ ਟਾਰਗੇਟ ਕਰ ਰਹੀਆਂ ਨੇ, ਉਹਨਾਂ ਨੂੰ ਕਿਹਾ ਜਾ ਰਿਹਾ ਖਾਲਿਸਤਾਨੀ। ਔਰ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਅਕਾਲੀ ਦਲ ਨੂੰ ਇਸ ਗੱਲ ਤੇ ਘੇਰਿਆ ਜਾ ਰਿਹਾ ਕਿ ਇਹਨਾਂ ਬੇਅਦਬੀਆਂ ਕਰਵਾਈਆਂ, ਸੁਖਬੀਰ ਬਾਦਲ ਜਿਹੜਾ ਗੁਨਾਹ ਮੰਨ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੇ ਉੱਤੇ ਜਿਹੜਾ ਪੂਰਾ ਨਹੀਂ ਉਤਰਿਆ। ਔਰ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਵਿਕਾਸ ਦੇ ਮੁੱਦੇ ਨੂੰ ਲੈ ਕੇ ਉਹਨਾਂ ਨੂੰ ਵੀ ਘੇਰਿਆ ਜਾ ਰਿਹਾ, ਹਰ ਦਿਨ ਧਰਨਾ ਲੱਗ ਰਿਹਾ, ਦੂਸ਼ਣਬਾਜ਼ੀ ਤਾਂ ਸਾਰਿਆਂ ਤੇ ਹੋ ਰਹੀ ਹੈ।
ਦੂਸ਼ਣਬਾਜ਼ੀ ਸਰ ਸਾਰਿਆਂ ਤੋਂ ਹੋ ਰਹੀ ਆ। ਮੇਰਾ ਸਵਾਲ ਇਹ ਆ, ਲੋਕਾਂ ਦਾ ਮੁੱਦਾ ਕਿੱਥੇ ਆ?
ਹੂੰ
TaranTaran ਸ਼ਹਿਰ ਦੇ ਵਿੱਚ ਸੱਠ ਬੂਥ ਹੈ,
ਹੂੰ
ਸੱਠ ਹਜ਼ਾਰ ਦੇ ਪਚਵੰਜਾ ਸੱਠ ਹਜ਼ਾਰ ਦੇ ਕਰੀਬ ਵੋਟ ਆ।
ਹੂੰ
ਇੰਨੀ ਵੋਟ, ਇੰਨੇ ਸੱਠ ਬੂਥਾਂ ਤੇ ਵੋਟਾਂ ਪਾਉਣ ਵਾਲੇ ਲੋਕ ਨਗਰ ਕੌਂਸਲ TaranTaran ਬਾਰੇ ਕੋਈ ਗੱਲ ਕਿਉਂ ਨਹੀਂ ਕਰਦਾ?
ਹੂੰ
ਨਗਰ ਕੌਂਸਲ TaranTaran ਦੇ ਵਿੱਚ ਸਤਾਰਾਂ ਤੋਂ ਬਾਈ ਤੱਕ ਜਿਹੜਾ ਵੀ ਈਓ ਸੀਟ ਤੇ ਬੈਠਾ ਹੁੰਦਾ ਸੀਗਾ, ਚੈੱਕ ਜਾਰੀ ਕਰਦਾ, issue to EO Nagar council TaranTaran. ਤੇਰਾਂ ਚੈੱਕਾਂ ਦੀ ਮੇਰੇ ਕੋਲ ਡਿਟੇਲ ਹੈ। ਆਪਣੇ ਆਪ ਨੂੰ ਆਪੇ ਲੱਖ ਦਾ ਚੈੱਕ ਕੱਟ ਲੈਂਦਾ ਸੀ। ਮੈਂ ਇੱਕ ਘਪਲੇ ਦੀ ਇੱਕ ਐਗਜ਼ਾਮਪਲ ਦਿੱਤੀ ਹੈ।
ਹੂੰ
ਔਰ ਜਿਹੜੇ ਅਕਾਊਂਟ ਖੁੱਲੇ ਆ ਨਗਰ ਕੌਂਸਲ ਦੇ ਅਧਿਕਾਰਤ, ਉਹਦੇ ਵਿੱਚ ਸੰਦੀਪ ਅਗਨੀਹੋਤਰੀ ਦੀ ਈਮੇਲ ਲਿਖੀ ਹੈ, ਉਹਦਾ ਫੋਨ ਨੰਬਰ ਲਿਖਿਆ। ਇਹ ਵੀ ਸੁਣਨ ਚ ਆ ਰਿਹਾ ਵਾ ਵੀ ਜਿਹੜੇ ਫੰਡ ਆਉਂਦੇ ਸੀਗੇ ਉਹ ਸਿੱਧਾ ਉਹ ਆਪਣੇ ਖਾਤੇ 'ਚ ਟ੍ਰਾਂਸਫਰ ਕਰ ਲੈਂਦਾ ਸੀਗਾ। ਕਾਂਗਰਸ ਪਾਰਟੀ ਇਹ ਜਵਾਬ ਦੇਵੇ, ਜਾਂ ਬਾਅਦ ਚ ਜਿਹੜੀ ਪਾਰਟੀ ਦਾ ਰਾਜ ਰਿਹਾ ਉਹਨਾਂ ਨੇ ਇਸ ਗੱਲ ਤੇ ਕੀ ਸੁਧਾਰ ਕੀਤਾ, ਉਹਨਾਂ ਨੇ ਵੀ ਸਵਾਲ।
ਇੱਕ ਇੱਕ ਸਾਈਡ ਤੁਸੀਂ ਕਹਿੰਦੇ ਹੋ ਮੈਂ ਸੋਸ਼ਲ ਵਰਕਰ ਹਾਂ, ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ, ਤੇ ਟਾਰਗੇਟ ਕੱਲਾ ਕਾਂਗਰਸ ਨੂੰ ਕਰਨਾ।
ਤੇ ਮੈਂ ਅੱਗੇ ਅਕਾਲੀਆਂ ਤੇ ਵੀ ਆ ਰਿਹਾ।
ਅੱਛਾ ਜੀ।
ਅਕਾਲੀ ਦਲ ਬਾਰੇ ਆਪਾਂ ਇਹ ਕਹਿੰਦੇ ਹਾਂ ਵੀ ਸੁਖਬੀਰ ਬਾਦਲ ਨੇ ਮੰਨ ਲਿਆ, ਸੁਖਬੀਰ ਬਾਦਲ ਨੇ ਮੰਨ ਲਿਆ। ਜਦੋਂ ਉਹਨੇ ਮੰਨ ਲਿਆ ਉਦੋਂ ਉਹ ਸਿਆਸੀ ਆਦਮੀ ਸੀ, ਧਾਰਮਿਕ ਨਹੀਂ ਹੈਗਾ ਉਹ। ਮੈਂ ਇੱਕ ਓਪਨ ਆਫਰ ਦਿੰਦਾ, ਸੁਖਬੀਰ ਬਾਦਲ ਸਾਹਿਬ TaranTaran ਅਸੈਂਬਲੀ ਹਲਕੇ ਦੇ ਲੋਕਾਂ ਨੂੰ ਜਾਪ ਸਾਹਿਬ ਦਾ ਪਾਠ ਗੁਟਕੇ ਤੋਂ ਪੜ੍ਹ ਕੇ ਸੁਣਾ ਦੇ। ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਨਾ, ਤੇ ਪੰਥ ਬਾਣੀ ਨਾਲ ਜੁੜਿਆ। ਸਾਡੇ ਕਥਾ ਵਿੱਚ ਕਹਿੰਦੇ ਬਾਣੀ ਤੇ ਬਾਣੇ ਨਾਲ ਜੁੜੋ, ਤੇ ਜੇ ਬਾਣੀ ਨਾਲ ਜੁੜਿਆ ਪੰਥ ਦੀ ਨੁਮਾਇੰਦਾ ਜਥੇਬੰਦੀ ਦਾ ਪ੍ਰਧਾਨ ਜਾਪ ਸਾਹਿਬ ਦਾ ਪਾਠ ਪੜ੍ਹ ਕੇ ਸੁਣਾ ਦੇਣ।
ਹੂੰ ਹੂੰ ਹੂੰ
ਉਹਨਾਂ ਨੂੰ ਗੁਰਬਾਣੀ ਨਾਲ ਕੋਈ ਲਿੰਕ ਨਹੀਂਗਾ, ਗੁਰੂ ਗ੍ਰੰਥ ਸਾਹਿਬ ਨਾਲ ਕੋਈ ਲਿੰਕ ਨਹੀਂਗਾ, ਕੁਰਸੀ ਚਾਹੀਦੀ।
ਹੂੰ
ਸੇਮ ਹਾਲ ਬੀਜੇਪੀ ਦਾ ਵਾ। ਬੀਜੇਪੀ ਵਾਲਿਆਂ ਨੇ ਚਾਲੀ ਪੁਆਇੰਟ ਦੋ ਹਜ਼ਾਰ ਚੌਵੀ 'ਚ ਰੱਖੇ ਸੀ, ਉਹ ਲੋਕਾਂ ਨੂੰ ਸਾਰਿਆਂ ਨੂੰ ਵੰਡਦੇ ਫਿਰਦੇ, ਆਹ ਚਾਲੀ ਕੰਮ ਕੀ ਅਸੀਂ ਕੀਤੇ ਜੀ।
ਹੂੰ ਹੂੰ
ਮੈਂ ਉਹਨਾਂ ਚੋਂ ਇੱਕ ਫੜ ਲੈਣਾ। ਕਹਿੰਦੇ ਜੀ ਉਹ ਜੀ ਅਫਗਾਨਿਸਤਾਨ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆਂਦਾ, ਉਹ ਹਰਦੀਪ ਸਿੰਘ ਪੁਰੀ ਜੀ ਆਪਣੇ ਸਿਰ ਤੇ ਚੁੱਕ ਕੇ ਤੇ ਦਿੱਲੀ ਲਿਆਂਦਾ, ਮੋਦੀ ਜੀ ਨੇ ਸਵਾਗਤ ਕੀਤਾ।
ਹੂੰ ਹੂੰ
ਬੀਜੇਪੀ ਨੂੰ ਸਵਾਲ ਆ, ਜਿੰਨੀਆਂ ਬੇਅਦਬੀਆਂ ਹੁਣ ਤੱਕ ਹੋਈਆਂ ਉਹਦੇ ਬਾਰੇ ਕੋਈ ਪੰਜ ਮਿੰਟ ਦੀ ਪ੍ਰੈਸ ਕਾਨਫਰੰਸ ਕਰਕੇ ਦੱਸੋ ਤੁਸੀਂ ਉਹਦੇ ਤੇ ਕੀ ਕੀਤਾ। ਤੁਹਾਨੂੰ ਖੁਰਕ ਤੱਕ ਨਹੀਂ ਹੁੰਦੀ, ਤੁਹਾਨੂੰ ਬਾਣੀ ਨਾਲ ਲਿੰਕ ਕੋਈ ਨਹੀਂ, ਤੁਸੀਂ ਲੋਕਾਂ ਨੂੰ ਦੱਸਦੇ ਜੇ। ਹੁਣ ਆਪਾਂ ਕਹਿੰਦੇ ਜੀ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋੜੇ ਲੱਭੇ ਆ ਤੇ ਮੈਂ ਜੋੜਿਆਂ ਦੀ ਯਾਤਰਾ ਕਰਨੀ। ਲੋਕਾਂ ਨੂੰ ਦੱਸੋ ਲੋਕਾਂ ਵਾਸਤੇ ਕੀ ਕੰਮ ਕੀਤਾ। So same question Aam Aadmi Party ਨੂੰ ਵੀ। ਬੱਚੇ ਬੇਰੁਜ਼ਗਾਰ ਹੈ, ਕਿੰਨਿਆਂ ਬੱਚਿਆਂ ਨੂੰ ਚਾਰ ਸਾਲ ਦੇ ਵਿੱਚ ਰੁਜ਼ਗਾਰ ਮਿਲਿਆ? ਮਹਿੰਗਾਈ ਸਿਰੇ ਤੇ ਆ। ਦੀਵਾਲੀ ਜਦੋਂ ਹੁੰਦੀ ਆ ਹਰ ਸਾਲ, ਮੇਰੇ ਕੋਲ ਡਾਟਾ ਵਾ, ਮੈਂ ਡੀਸੀ ਸਾਹਿਬ ਨੂੰ ਕਿੰਨੀਆਂ ਅਰਜ਼ੀਆਂ ਲਿਖੀਆਂ। ਦੀਵਾਲੀ ਜਦੋਂ ਹੁੰਦੀ ਆ ਇੱਥੇ ਪਿਆਜ਼ ਪਤਾ ਕਰ ਲਓ ਸੌ ਦੇ ਦੋ ਕਿਲੋ, ਅੱਗੋਂ ਪਿੱਛੋਂ ਸੌ ਦੇ ਪੰਜ ਕਿਲੋ। ਤੇ ਇਹ ਪਾਰਟੀ ਉਹ ਆ ਜਿਨ੍ਹਾਂ ਨੇ ਪਿਆਜ਼ਾਂ ਦੇ ਸਟਾਲ ਲਾ ਕੇ ਵੇਚੇ ਵੀ ਲੋਕਾਂ ਨੂੰ ਮਹਿੰਗਾ ਪਿਆਜ਼ ਮਿਲ ਰਿਹਾ, ਅਸੀਂ ਦਿਆਂਗੇ ਵੀਹ ਰੁਪਏ ਕਿਲੋ। ਲੋਕਾਂ ਦੇ ਮੁੱਦਿਆਂ ਵੱਲ ਧਿਆਨ ਕਰੋ ਸਾਰੀਆਂ ਪਾਰਟੀਆਂ, ਮੇਰੀ ਸਾਰਿਆਂ ਨੂੰ ਬੇਨਤੀ ਹੈ। ਤੇ ਪੰਥਕ ਧਿਰ ਜਿਹੜੀ ਆ, ਪੰਥਕ ਧਿਰ ਦੁਸ਼ਮਣ ਦੇ ਹੋਮਵਰਕ, ਮੰਨ ਲਓ ਹਿੰਦੂ ਜਥੇਬੰਦੀਆਂ ਕਹਿੰਦੀਆਂ ਅਸੀਂ ਆਵਾਂਗੇ, ਡੋਰ ਟੂ ਡੋਰ ਜਾਵਾਂਗੇ, ਉਹਨਾਂ ਦਾ ਰਾਈਟ ਹੈ। ਆਪਾਂ ਨੂੰ ਇਹ ਕਹਿਣ ਦੀ ਬਜਾਏ ਅਸੀਂ ਕੋਈ ਵੀ ਜਵਾਬ ਉਹ ਦਿੰਦੇ, ਮੰਨ ਲਓ ਇਹ ਕਿਉਂ ਨਹੀਂ ਕਰਦੇ, ਆਪਾਂ ਆਪਣਾ ਪੱਖ ਪੇਸ਼ ਕਰੀਏ। ਮੇਰਾ ਉਹਨਾਂ ਨੂੰ ਕੁਐਸਚਨ ਹੈ, ਮੈਂ ਉਹਨਾਂ ਦੇ ਇੱਕ ਦੋ ਬੰਦੇ ਮੈਨੂੰ ਮਿਲੇ ਸੀ ਪ੍ਰਚਾਰ ਕਰਦੇ, ਮੈਂ ਕਿਹਾ ਵੀ ਉਹਨਾਂ ਨੂੰ, ਮੈਂ ਕਿਹਾ ਤੁਹਾਡੀ ਕਨਸਟੀਚੁਐਂਸੀ ਦੇ ਵਿੱਚ ਤਰਨਤਾਰਨ ਅਸੈਂਬਲੀ ਹਲਕੇ ਦੇ ਵਿੱਚ ਕਿੰਨੇ ਮੁੰਡੇ ਮਾਸੂਮ ਪੁਲਿਸ ਨੇ ਫੜ ਕੇ ਮਾਰੇ ਸਿੱਖਾਂ ਦੇ, ਤੁਹਾਡੇ ਕੋਲ ਡਾਟਾ ਹੈਗਾ ਕਿੰਨੇ ਮੁੰਡੇ ਮਰੇ? ਉਹਨਾਂ ਦੇ ਘਰਾਂ 'ਚ ਗਏ ਜੇ, ਮਿਲੇ ਜੇ ਉਹਨਾਂ ਨੂੰ? ਆਪਾਂ ਪੰਥਕ ਤੇ ਰਹੇ ਨਾ। ਤਰਨਤਾਰਨ ਸ਼ਹਿਰ 'ਚ ਗੁਲਸ਼ਨ ਕੁਮਾਰ ਮਾਰਿਆ ਗੁਰਬਚਨ ਐਸਐਚਓ ਨੇ, ਰਮੇਸ਼ ਕੁਮਾਰ ਮਾਰਿਆ ਸੂਬਾ ਸਿੰਘ ਨੇ, ਉਹਨਾਂ ਨੂੰ ਮਿਲੇ ਜੇ? ਮੈਂ ਕਿਹਾ ਉਹਨਾਂ ਦੇ ਪਰਿਵਾਰਾਂ ਨੂੰ ਨਾਲ ਲਓ।
ਪਿੰਡ ਕੋਟ ਜਸਪਤ ਵੀ ਇੱਕ ਹੋਇਆ ਸੀਗਾ।
ਕੋਟ ਜਸਪਤ ਹੁਣ ਤੁਹਾਨੂੰ ਦੱਸਦਾ ਮੈਂ।
ਹਾਂਜੀ।
ਕੋਟ ਜਸਪਤ ਦੀ ਮੈਂ ਵੈਰੀਫਿਕੇਸ਼ਨ ਕਰਕੇ ਆਇਆ, ਉਹ ਮੇਰੇ ਦਰਸ਼ਕ ਸਰੋਤੇ ਸੁਣ ਲੈਣ ਤੇ ਪੁਲਿਸ ਵਾਲੇ ਵੀ ਸੁਣ ਲੈਣ ਕਿਸ ਤਰ੍ਹਾਂ ਤੁਹਾਡੇ ਮੁਕਾਬਲੇ ਬਣਦੇ। ਐਫ ਆਈ ਆਰ ਨੰਬਰ ਚੁਤਾਲੀ ਬਟਾ ਬਾਨਵੇਂ ਦਰਜ ਕੌਣ ਕਰਦਾ? ਸੂਬਾ ਸਿੰਘ। ਨੌ ਚਾਰ ਬਾਨਵੇਂ ਨੂੰ ਬਲਵਿੰਦਰ ਸਿੰਘ ਬਿੰਦਾ ਕੋਟ ਜਸਪਤ ਪਿੰਡ ਦਾ, ਉਹ ਕਿਸੇ ਪਿੰਡ ਦੇ ਵਿੱਚ ਕਿਸੇ ਧਿਰ ਤੇ ਹਮਲਾ ਹੁੰਦਾ, ਰਾਤ ਨੂੰ ਕੋਈ ਬੰਦੇ ਪੈਂਦੇ ਉਹਨਾਂ ਨੂੰ, ਉਹਨਾਂ ਨੂੰ ਸ਼ੱਕ ਬਿੰਦੇ ਤੇ ਹੁੰਦਾ ਬਲਵਿੰਦਰ ਤੇ, ਉਹਨੂੰ ਆਪਣੇ ਘਰ ਬੁਲਾਉਂਦੇ ਆ, ਉਹਨੂੰ ਕੁੱਟਦੇ ਆ, ਮਤਲਬ ਸ਼ੱਕ ਕਰਕੇ ਉਹਨੂੰ ਕੁੱਟਦੇ ਆ, ਮੁੜ ਕੇ ਉਹਨੂੰ ਕਹਿੰਦੇ ਵੀ ਭੱਜ ਜਾ,
ਅੱਛਾ,
ਕੰਧ ਟੱਪ ਕੇ ਭੱਜ ਜਾ, ਉਹਨੂੰ ਗੋਲੀ ਮਾਰ ਕੇ ਮਾਰ ਦਿੰਦੇ ਤੇ ਸੂਬੇ ਨੂੰ ਲਿੰਕ ਕਰਦੇ ਆ, ਆਹ ਮੁੰਡਾ ਮਰਿਆ ਪਿਆ ਇਹਨੂੰ ਆਪਣੇ ਖਾਤੇ 'ਚ ਪਾ ਲਾ।
ਉਹ ਮੁੰਡੇ ਦਾ ਖਾੜਕੂਵਾਦ ਨਾਲ ਕੋਈ ਸੰਬੰਧ ਹੈਗਾ ਸੀ?
ਹੂੰ
ਮੈਂ ਇਸੇ ਕਰਕੇ ਕਹਿ ਰਿਹਾ, ਮਾਸੂਮ ਨੌਜਵਾਨ ਬਹੁਤ ਕੋਹ ਕੋਹ ਕੇ ਮਾਰੇ ਗਏ।
ਹੂੰ ਹੂੰ
ਇਹ ਵੀ ਮੁੱਦੇ ਆ। ਜਦੋਂ ਅਸੀਂ ਹਿੰਦੂ ਵੀਰਾਂ ਦੇ ਕਤਲੇਆਮ ਦੀ ਗੱਲ ਕਰਾਂਗੇ ਤੇ ਜਿਹੜੇ ਵੀ ਵੀਰ ਆਉਣਗੇ, ਲੁਧਿਆਣੇ ਆਉਣ, ਜਿੱਥੋਂ ਮਰਜ਼ੀ ਆਉਣ, ਉਹਨਾਂ ਨੂੰ ਕਹਾਂਗੇ ਵੇਖੋ ਅਸੀਂ ਤਾਂ ਸਾਡੇ ਤਾਂ ਸਾਰੇ ਭਾਈਚਾਰੇ ਨਾਲ ਹੈ।
ਹੂੰ ਹੂੰ
ਬੌਬੀ ਕੁਮਾਰ ਦੀ ਇੰਟਰਵਿਊ ਸੁਣ ਲਓ ਪੱਖੋ ਕੇ ਟੀਵੀ ਤੇ, ਗੁਲਸ਼ਨ ਕੁਮਾਰ ਦੇ ਭਰਾ ਦੀ, ਜੋ ਪਾਜ ਦੇੜੇ ਉਹਨੇ ਪੁਲਿਸ ਦੇ।
ਹੂੰ ਹੂੰ ਹੂੰ
ਸੋ ਇਹ ਸਾਰੇ ਮੁੱਦੇ ਨੇ, ਮਹਿੰਗਾਈ ਆ, ਬੇਰੁਜ਼ਗਾਰੀ ਆ, ਲਾਅ ਐਂਡ ਆਰਡਰ ਦਾ ਕਿੱਦਾਂ ਮੁੱਦਾ, ਨਸ਼ਿਆਂ ਦਾ ਕਿੱਡਾ ਮੁੱਦਾ।
ਕਹਿਣ ਤੋਂ ਭਾਵ ਵੀ ਇਸ ਵਕਤ ਜਨਤਾ ਦੀ ਗੱਲ ਕੋਈ ਨਹੀਂ ਕਰ ਰਿਹਾ।
ਜਨਤਾ ਦੀ ਗੱਲ ਕੌਣ ਕਰ ਰਿਹਾ ਦੱਸੋ? ਮਤਲਬ ਮੈਂ ਕੋਈ ਕਹਾਂ ਮੈਂ ਆਹ ਬਣਾ ਦੂੰ, ਮੈਂ ਦੇਸ਼ ਨੂੰ ਆਹ ਬਣਾ ਦੂੰ, ਮੈਂ ਕਿਵੇਂ ਬਣਾ ਦੂੰ? ਪਹਿਲਾਂ ਉਹ ਪੰਜਾਬ ਨੂੰ ਕੈਲੀਫੋਰਨੀਆ ਬਣਾਉਂਦੇ ਸੀ, ਕੋਈ ਹੋਰ ਬਾਹਰਲਾ ਦੇਸ਼ ਲੰਡਨ ਬਣਾਉਂਦਾ ਸੀਗਾ, ਉਹ ਕੁਝ ਵੀ ਨਹੀਂ ਬਣਿਆ। ਭਾਜੀ ਪੰਜਾਬ ਨੂੰ ਪੰਜਾਬ ਰਹਿਣ ਦਿਓ, ਜਿਹੜਾ ਪੰਜਾਬ ਸਾਡਾ ਅਠਾਰਾਂ ਸੌ ਨੜਿਨਵੇਂ ਵਾਲਾ ਪੰਜਾਬ ਸੀ ਨਾ, ਉਹ ਰਹਿਣ ਦਿਓ, ਸਾਨੂੰ ਉਹ ਦਿਓ। ਮਤਲਬ ਮੇਰੀ ਸਾਰੀਆਂ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਉਹਨਾਂ ਨੂੰ ਅਪੀਲ ਆ, ਲੋਕਾਂ ਦੀ ਗੱਲ ਕਰੋ।
ਸਾਰੇ ਤੇ ਨਕਾਰ ਦਿੱਤੇ ਤੁਸੀਂ, ਫਿਰ ਜਿੱਤ ਕਿਹਦੀ ਹੋਏਗੀ?
ਨਹੀਂ, ਮੇਰੇ ਇਹ ਗੱਲ ਕਰਨ ਤੋਂ ਬਾਅਦ ਮੇਰੇ ਉਹ ਵੀ ਕੈਂਡੀਡੇਟ ਵੀਰ ਜਦੋਂ ਸੁਣਨਗੇ, ਜੇ ਉਹ ਮੇਰੀ ਗੱਲ ਤੇ ਅਮਲ ਕਰਨਗੇ, ਲੋਕਾਂ ਦੀ ਗੱਲ ਕਰਨਗੇ ਤੇ ਲੋਕਾਂ 'ਚ ਵਿਚਰ ਕੇ ਲੋਕਾਂ ਦੇ ਮੁੱਦੇ ਰੱਖਣਗੇ, ਆਪੇ ਲੋਕਾਂ 'ਚ ਹਰਮਨ ਪਿਆਰੇ ਹੋ ਜਾਣਗੇ, ਉਹਨਾਂ ਨੂੰ ਵੋਟਾਂ ਪੈਣਗੀਆਂ।
ਹੂੰ ਹੂੰ ਹੂੰ
ਸਾਰੇ ਮਾੜੇ ਤਾਂ ਨਹੀਂ ਨਾ, ਤੇ ਸਾਰੇ ਚੰਗੇ ਵੀ ਨਹੀਂ,
ਹੂੰ
ਗੁਣ ਦੋਸ਼ ਤੇ ਸਾਰਿਆਂ 'ਚ ਹੀ ਆ, ਪਰ ਇਹਨਾਂ 'ਚੋਂ ਚੁਣਨਾ ਨਾ ਆਪਾਂ। ਹਾਂ, ਮੈਂ ਪਹਿਲਾਂ ਜਿਹੜੀ ਗੱਲ ਕਰਤੀ ਆ ਵੀ ਇੱਕ ਪੋਲੀਟੀਕਲ ਵਰਕਿੰਗ, ਇੱਕ ਮੈਨੇਜਮੈਂਟ, ਉਹਦੇ ਪੱਖੋਂ ਮੈਂ ਤੁਹਾਨੂੰ ਦੱਸਤੀ ਗੱਲ, ਤੇ ਬਾਕੀ ਹਰ ਇੱਕ ਦਾ ਆਪਣਾ ਆਪਣਾ ਰਾਈਟ ਆ, ਵੋਟਰ ਦਾ ਵੀ ਰਾਈਟ।
ਜੇਕਰ ਹਲਕਾ ਤਰਨਤਾਰਨ ਦੀ ਇਸ ਵਕਤ ਗੱਲ ਕੀਤੀ ਜਾਵੇ ਤੇ ਇੱਥੋਂ ਦੀ ਹਵਾ ਇਸ ਵਕਤ ਕਿਵੇਂ ਆ?
ਮੈਨੂੰ ਜੇ ਤੁਸੀਂ ਦੋ ਮਿੰਟ ਦਿਓ, ਤੁਹਾਨੂੰ ਮੈਂ ਦੱਸਾਂ ਕਿ TaranTaran ਅਸੈਂਬਲੀ ਹਲਕੇ 'ਚ ਮੈਂ ਹਰਮੀਤ ਸਿੰਘ ਸੰਧੂ ਨੂੰ ਮਜ਼ਬੂਤ ਕਿਉਂ ਕਿਹਾ।
ਹਾਂਜੀ,
ਦੋ ਹਜ਼ਾਰ ਬਾਰਾਂ 'ਚ ਹਰਮੀਤ ਸਿੰਘ ਸੰਧੂ ਨੂੰ ਵੋਟ ਪਈ ਪੰਜਾਹ ਹਜ਼ਾਰ ਜਦੋਂ ਇਹ ਜਿੱਤ ਕੇ ਐਮਐਲਏ ਬਣਿਆ।
ਹੂੰ ਹੂੰ
ਦੋ ਹਜ਼ਾਰ ਸਤਾਰਾਂ 'ਚ ਹਾਰਨ ਦੇ ਬਾਵਜੂਦ ਹਰਮੀਤ ਸੰਧੂ ਨੂੰ ਵੋਟ ਪਈ ਪੰਤਾਲੀ ਹਜ਼ਾਰ ਇੱਕ ਸੌ ਪੈਂਹਠ।
ਹੂੰ ਹੂੰ
ਅਕਾਲੀ ਦਲ ਦੀ ਵੋਟ ਕੱਢ ਲਓ ਇਹ 'ਚੋਂ, ਇਹਦਾ ਮਤਲਬ ਤੀਹ ਹਜ਼ਾਰ ਵੋਟ ਤਕਰੀਬ ਹੈਗੀ ਨਾ ਉਹਨਾਂ ਦੀ।
ਹੂੰ ਹੂੰ
ਅੱਗੇ ਆ ਜਾਓ, ਦੋ ਹਜ਼ਾਰ ਬਾਈ ਦੇ ਵਿੱਚ ਹਰਮੀਤ ਸੰਧੂ ਨੂੰ ਵੋਟ ਪਈ ਉਨਤਾਲੀ ਹਜ਼ਾਰ ਦੋ ਸੌ ਬੱਤੀ।
ਹੂੰ ਹੂੰ
ਮੈਂ ਇਹ ਮੰਨ ਕੇ ਚੱਲ ਰਿਹਾ, ਚਲੋ ਅੱਗੇ ਆ ਜਾਓ ਚੌਵੀ 'ਚ, ਚੌਵੀ 'ਚ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਇਸ ਅਸੈਂਬਲੀ ਹਲਕੇ 'ਚੋਂ ਅਠਾਰਾਂ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ ਪਈਆਂ।
ਹੂੰ
ਅਠਾਰਾਂ ਹਜ਼ਾਰ ਦੋ ਸੌ ਅਠਾਨਵੇਂ ਵੋਟਾਂ 'ਚੋਂ ਤੁਸੀਂ ਲਾ ਲਓ, ਪਲੱਸ ਮਾਈਨਸ ਕਰ ਲਓ, ਜਿਹੜਾ ਪੰਤਾਲੀ ਹਜ਼ਾਰ ਪੰਜਾਹ ਹਜ਼ਾਰ ਲੈ ਜਾਊਗਾ ਉਹ ਜਿੱਤ ਜਾਊਗਾ। ਕਾਂਗਰਸ ਪਾਰਟੀ ਆਪਣਾ ਬਾਈ ਵਾਲਾ ਦੋ ਹਜ਼ਾਰ ਬਾਈ ਵਾਲਾ ਛੱਬੀ ਹਜ਼ਾਰ ਚਾਰ ਸੌ ਸੱਠ ਵੋਟਾਂ ਦਾ ਟੈਲੀ ਨਹੀਂ ਮੇਨਟੇਨ ਕਰ ਰੱਖੂਗੀ, ਪੰਦਰਾਂ ਤੱਕ ਰਹੂਗੀ।
ਹੂੰ
ਹਾਂ, ਕਾਂਗਰਸ ਦੀਆਂ ਵੋਟਾਂ ਵਧੀਆਂ ਜ਼ਰੂਰ ਹੈ, ਸਾਰੇ ਲੀਡਰ ਫਿਰ ਰਹੇ, ਲੋਕਾਂ 'ਚ ਸਰਗਰਮ ਹੋ ਰਿਹਾ, ਅਲੱਗ-ਅਲੱਗ ਭਾਈਚਾਰਿਆਂ ਨੂੰ ਮਿਲ ਰਿਹਾ।
ਹੂੰ ਹੂੰ
ਅੱਜ ਮੈਨੂੰ ਕੱਲ੍ਹ ਪਤਾ ਲੱਗਾ ਕਿਤੋਂ ਚੰਨੀ ਸਾਹਿਬ ਆ ਰਹੇ ਭਲਾ ਸੌਰ, ਅੱਜ ਸ਼ਾਇਦ ਮੁਰਾਦਪੁਰ ਜਾਣਾ ਉਹਨਾਂ ਨੇ।
ਹੂੰ ਹੂੰ
ਮੈਂ ਚੰਨੀ ਸਾਹਿਬ ਦੇ ਗੁਣਾਂ ਦੀ ਕਦਰ ਕਰਦਾ, ਪਾਰਟੀ ਨਾਲ ਮੇਰਾ ਵਿਰੋਧ ਹੈ।
ਹੂੰ
ਚੰਨੀ ਸਾਹਿਬ ਆ ਰਹੇ, ਠੀਕ ਆ, ਉਹ ਫੈਕਟਰ ਚੇਂਜ ਕਰਨਗੇ।
ਹੂੰ
ਸੋ ਪਾਰਟੀਆਂ ਜਿਹੜੀਆਂ ਜਿੰਨੀਆਂ ਜਿੰਨੀਆਂ ਵੋਟਾਂ ਨਾ, ਹੁਣ ਵੋਟਾਂ ਵੀ ਤਾਂ ਦੇਖੋ ਨਾ ਤੁਸੀਂ, ਜਿਹੜੀ ਬੀਜੇਪੀ ਆ ਉਹਨੇ ਦੋ ਹਜ਼ਾਰ ਬਾਈ ਚ ਗਿਆਰਾਂ ਸੌ ਬੱਤੀ ਵੋਟਾਂ ਲਈਆਂ,
ਹੂੰ ਹੂੰ
ਪਰ ਦੋ ਹਜ਼ਾਰ ਚੌਵੀ ਚ ਉਹਨਾਂ ਨੇ ਵੋਟਾਂ ਲਈਆਂ ਇਕਿਆਸੀ ਸੌ ਪੰਜ।
ਹੂੰ
ਗਿਆਰਾਂ ਸੌ ਬੱਤੀ ਤੋਂ ਇਕਿਆਸੀ ਸੌ ਪੰਜ ਤੇ ਆਏ ਉਹ।
ਹੂੰ
ਮੇਰਾ ਆਈਡੀਆ ਵਾ ਉਹ ਬਾਰਾਂ ਤੇਰਾਂ ਹਜ਼ਾਰ ਕ੍ਰਾਸ ਕਰਨਗੇ,
ਹੂੰ
ਕਿਉਂਕਿ ਜਿਹੜੀਆਂ ਵੋਟਾਂ ਕਾਂਗਰਸ ਪਾਰਟੀ ਤੋਂ ਨਾਰਾਜ਼ ਹੋਣਗੀਆਂ, ਪੋਲਰਾਈਜ਼ ਹੋ ਕੇ ਇੱਕ ਧਿਰ ਦੀਆਂ, ਉਹ ਬੀਜੇਪੀ ਨੂੰ ਜਾਣਗੀਆਂ।
ਹੂੰ ਹੂੰ
ਹੁਣ ਹਰ ਇੱਕ ਪਾਰਟੀ ਕੋਲ ਆਪਣਾ ਆਪਣਾ ਤੋੜ ਹੈ।
ਹੂੰ
ਕਾਂਗਰਸ ਪਾਰਟੀ ਨੇ ਆਪਣਾ ਤੋੜ ਕੱਢਿਆ, ਉਹ ਅਨਿਲ ਜੋਸ਼ੀ ਜੀ ਨੂੰ ਲੈ ਆਏ ਆ।
ਅਕਾਲੀ ਦਲ ਦਾ ਵੀ ਕਹਿੰਦੇ ਗ੍ਰਾਫ ਵੱਧ ਰਿਹਾ।
ਗ੍ਰਾਫ ਵਧ ਰਿਹਾ, ਮੈਂ ਮੰਨਦਾ ਅਕਾਲੀ ਦਲ ਦਾ ਗ੍ਰਾਫ ਵਧ ਰਿਹਾ, ਪਰ ਅਕਾਲੀ ਦਲ ਦਾ ਜਿਹੜਾ ਗ੍ਰਾਫ ਆ ਨਾ, ਉਹ ਦਸ ਹਜ਼ਾਰ ਅੱਠ ਸੌ ਛਿਆਨਵੇਂ ਸੀ ਦੋ ਹਜ਼ਾਰ ਚੌਵੀ ਚ।
ਹੂੰ
ਉਹ ਤੋਂ ਅੱਗੇ ਚਲੇ ਜਾਣਗੇ, ਪੰਦਰਾਂ ਹਜ਼ਾਰ ਤੇ ਚਲੇ ਜਾਣਗੇ, ਪਰ ਜਿੱਤੂਗਾ ਉਹ ਜਿਹੜਾ ਪੰਜਾਹ ਹਜ਼ਾਰ ਦੇ ਲਾਗੇ ਛਾਗੇ ਜਾਊ, ਪੰਜਾਹ ਹੋ ਜੇ, ਪਚਵੰਜਾ ਹੋ ਜੇ।
ਹੂੰ ਹੂੰ ਹੂੰ
ਤੇ ਇਹ ਡਿਪੈਂਡ ਕਰਦਾ ਪੋਲਿੰਗ ਪਰਸੈਂਟੇਜ ਕਿੰਨੀ।
ਤੁਸੀਂ ਤੇ ਸਿੱਧਾ ਸਿੱਧਾ ਫਿਰ ਆਮ ਆਦਮੀ ਪਾਰਟੀ ਜਿਤਾ ਰਹੇ ਹੋ।
ਨਹੀਂ,
ਹੂੰ
ਮੈਂ ਇਹ ਕਹਿ ਰਿਹਾ ਜਿਸ ਦੀਏ ਮੈਂ ਤੇਲ ਹੋਗਾ ਉਹ ਦੀਆ ਜਲ ਜਾਏਗਾ।
ਹੂੰ
ਮੈਂ ਤਾਂ ਸਿਰਫ ਸਾਰਿਆਂ ਨੂੰ ਇੱਕ ਆਪਸ਼ਨ ਰੱਖ ਰਿਹਾ, ਲੋਕਾਂ ਦੇ ਆਹ ਮੁੱਦੇ ਜੇ, ਮੈਨੇਜਮੈਂਟ ਆ ਜੇ, ਲੋਕਾਂ ਦੀ ਸੁਣੋ, ਲੋਕਾਂ ਦੀ ਪੁਕਾਰ ਸੁਣੋ।
ਹੂੰ
ਜੇ ਪੰਥਕ ਧਿਰਾਂ ਮਿਹਨਤ ਕਰਨ, ਲੋਕਾਂ ਨਾਲ ਜੁੜਨ, ਲੋਕਾਂ ਦੀ ਗੱਲ ਸੁਣਨ, ਲੋਕਾਂ ਦੀ ਗੱਲ ਕਰਨ, ਉਹ ਵੀ ਜਿੱਤ ਸਕਦੀਆਂ।
ਹੂੰ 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 ਹੂੰ
ਹਰ ਇੱਕ ਨੂੰ ਜਿੱਤਣ ਦਾ ਅਧਿਕਾਰ ਹੈ। ਅਕਾਲੀ ਦਲ ਮਿਹਨਤ ਕਰ ਲੇ, ਅਕਾਲੀ ਦਲ ਜਿੱਤ ਜੇ। ਮੈਂ ਕਿਸੇ ਨੂੰ ਤਾਂ ਕਹਿੰਦਾ ਹੀ ਨਹੀਂਗਾ।
ਇਸ ਵਕਤ ਅੱਗੇ ਕੌਣ ਚੱਲ ਰਿਹਾ ਜੇ ਸਮੀਖਿਆ ਕੀਤੀ ਜਾਵੇ?
ਦੇਖੋ, ਸਮੀਖਿਆ ਮੇਰੇ ਮੁਤਾਬਕ ਤੇ ਇਹ ਆ, ਜੇ ਮੇਰਾ ਕੋਈ ਪਰਸਨਲ ਵਿਊ ਪੁੱਛੇ, ਲੋਕੀ ਕਹਿੰਦੇ ਉੱਨੀ ਇੱਕੀ, ਮੈਂ ਨਹੀਂ ਕਹਿੰਦਾ, ਇਹ ਹੈਗੀ ਵੀਹ ਪੁਆਇੰਟ ਪੰਜ ਤੇ ਇੱਕੀ।
ਹੂੰ ਹੂੰ ਹੂੰ
ਜਿਹੜਾ ਵੀਹ ਪੁਆਇੰਟ ਪੰਜ ਤੋਂ ਚੱਲ ਕੇ ਇੱਕੀ ਤੇ ਆ ਗਿਆ ਉਹ ਜਿੱਤ ਜੂ।
ਨਹੀਂ, ਜਿਹੜਾ ਨਹੀਂ, ਤੁਸੀਂ ਗੋਲ ਗੱਲ ਨਾ ਕਰੋ, ਇਸ ਵਕਤ ਕੌਣ ਅੱਗੇ ਚੱਲ, ਕਿਉਂਕਿ ਪੰਥਕ ਧਿਰ ਵੀ ਕਹਿ ਰਹੀ ਹੈ ਕਿ ਸਾਡਾ ਸਾਡੇ ਨਾਲ ਲੋਕ ਨੇ, ਪਿੰਡਾਂ ਦੇ ਲੋਕ ਆਪ ਮੁਹਾਰੇ ਜੁੜ ਰਹੇ ਨੇ ਅੱਜ।
ਨਹੀਂ, ਇਦਾਂ ਨਾ, ਇਦਾਂ ਵਾ ਪੰਥਕ ਧਿਰ, ਮੈਂ ਮੰਨ ਲਿਆ, ਮੈਂ ਮੰਨ ਲਿਆ ਲੋਕ ਜੁੜ ਰਹੇ ਤੇ ਉਹ ਇੱਕੀ ਤੇ ਆ ਜਾਣਗੇ, ਤੇ ਫਿਰ ਹਰਮੀਤ ਸੰਧੂ ਵੀਹ ਪੁਆਇੰਟ ਪੰਜ ਤੇ ਆ ਜਾਣਗੇ।
ਹੂੰ ਹੂੰ
ਫਰਕ ਜ਼ਿਆਦਾ ਨਹੀਂ ਹੋਣਾ, ਕਿਉਂਕਿ ਇਹ ਮੇਰਾ ਅੱਜ ਦੀ ਡੇਟ ਦਾ ਵਿਸ਼ਲੇਸ਼ਣ ਆ।
ਹੂੰ ਹੂੰ
ਪਹਿਲਾਂ ਮੈਂ ਪਿਛਲੀ ਇੰਟਰਵਿਊ 'ਚ ਕੀ ਕਿਹਾ ਕਿਸੇ ਨੂੰ ਮੈਨੂੰ ਨਹੀਂ ਯਾਦ, ਕਿਉਂਕਿ ਉਹ ਸਮੀਕਰਨ ਉਹਦੇ ਮੁਤਾਬਕ ਸੀ।
ਹੂੰ ਹੂੰ
ਹਾਂ, ਹੋ ਸਕਦਾ ਤੁਸੀਂ ਅੱਠ ਨਵੰਬਰ ਨੂੰ ਆਓ, ਸਮੀਕਰਨ ਹੋਰ ਗਾਂਹ ਹੋਏ ਹੁਣ, ਕੁਛ ਨਹੀਂ ਪਤਾ।
ਹੂੰ ਹਾਂ, ਮਤਲਬ ਪਲ ਪਲ ਇਹ ਜਿਹੜੀ ਸਿਆਸਤ ਆ ਤਰਨ ਤਾਰਨ ਦੀ।
ਇੱਕ ਇੱਕ ਘੰਟੇ ਬਾਅਦ ਸਮੀਕਰਨ ਚੇਂਜ ਹੋ ਰਿਹਾ, ਇੱਕ ਇੱਕ ਘੰਟੇ ਬਾਅਦ।
ਹੂੰ
ਮੈਂ ਕੋਈ ਮੇਰੀ ਸੰਸਥਾ ਨਹੀਂ ਗੀ, ਐਨ ਜੀ ਓ ਨਹੀਂ ਗੀ, ਮੈਂ ਤਾਂ ਇਕੱਲਾ ਹੀ ਲੋਕਾਂ ਨੂੰ ਮਿਲਦਾ ਗਿਲਦਾ, ਜਿੱਥੇ ਕਿਤੇ ਜਾਂਦਾ ਮੈਂ ਗੱਲਬਾਤ ਵੀ ਕਰਦਾ, ਮੁੱਦਿਆਂ 'ਤੇ ਗੱਲਬਾਤ ਵੀ ਕਰਦਾ। ਪਰ ਇਹ ਆ ਵੀ ਲੋਕ ਬਹੁਤੀ ਜਿਹੜੀ ਲੋਕਾਂ ਦੀ ਗਿਣਤੀ ਨਾ, ਉਹ ਆਪਣਾ ਦਿਲ ਨਹੀਂ ਦੇ ਰਹੇ।
ਗੱਲ ਖੋਲ ਨਹੀਂ ਰਹੇ, ਕਿਉਂਕਿ ਸੱਚੀ ਗੱਲ ਹੈ, ਕਿਸੇ ਨੂੰ ਪਤਾ ਵੀ ਨਹੀਂਗਾ ਵੀ ਕਿਹੜਾ ਬੰਦਾ ਜਿੱਤੂ ਤੇ ਕਿੰਨੀਆਂ ਵੋਟਾਂ ਤੇ ਜਿੱਤੂ।
ਬਿਲਕੁਲ। ਹਾਂ ਹਾਂ
ਫਾਈਟ ਬਹੁਤ।
ਬਿਲਕੁਲ, ਇਹ ਸਹੀ ਗੱਲ, ਸਹੀ ਸਹੀ ਗੱਲ ਹੈ ਤੁਹਾਡੀ। ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਹੈ ਜੀ।
ਸ਼ੁਕਰੀਆ ਸਰ, ਧੰਨਵਾਦ।
ਸੋ ਦੋਸਤੋ, ਇਹ ਸਨ ਰਿਟਾਇਰਡ ਐਸਡੀਓ ਸੁਖਦੀਪ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਔਰ ਉਹਨਾਂ ਨੂੰ ਬੜੇ ਵਧੀਆ ਤਰੀਕੇ ਨਾਲ ਉਹਨਾਂ ਵੱਲੋਂ ਵਿਸ਼ਲੇਸ਼ਣ ਕੀਤਾ ਗਿਆ ਔਰ ਦੱਸਿਆ ਗਿਆ ਕਿ ਜੇਕਰ ਕਿਸੇ ਵੀ ਪਾਰਟੀ ਦੀ ਜਿੱਤ ਹੁੰਦੀ ਹੈ ਤਾਂ ਵੀਹ ਪੁਆਇੰਟ ਪੰਜ ਔਰ ਇੱਕੀ ਦੇ ਵਿੱਚ ਹੋਏਗੀ, ਯਾਨੀ ਕਿ ਚਾਲੀ ਪੰਤਾਲੀ ਹਜ਼ਾਰ ਵੋਟ ਜਿਹੜਾ ਵੀ ਕੈਂਡੀਡੇਟ ਲਿਜਾਏਗਾ ਉਹ ਜਿੱਤ ਦਾ ਜਿਹੜਾ ਸਿਹਰਾ ਗਲ ਵਿੱਚ ਪਾਏਗਾ। ਹੁਣ ਇਹ ਚੌਦਾਂ ਨਵੰਬਰ ਦੱਸੇਗਾ ਕਿ ਆਖਰ ਇਹ ਫਤਵਾ ਕਿਹਦੇ ਹੱਕ 'ਚ ਜਾਂਦਾ ਹੈ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ, ਮੈਂ ਹਾਂ ਮਨਦੀਪ ਸਿੰਘ ਰਾਜਨ, TaranTaran.
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।